ਸੀਟ ਐਮਪੀ ਔਜਲਾ ਸਾਹਿਬ ਨੂੰ ਦੇ ਦਿੱਤੀ। ਪੁਰਾਣੇ ਸਾਂਸਦ ਆਏ ਨੇ ਅੰਮ੍ਰਿਤਸਰ ਦੇ ਵਿੱਚ, ਆਪਾਂ ਉਹਨਾਂ ਨਾਲੋਂ ਵਧੀਆ ਕੰਮ ਕਰਾਂਗੇ, 10 ਗੁਣਾ ਵਧੀਆ ਕੰਮ ਕਰਾਂਗੇ ਔਰ ਉਹ ਲੜਨ ਵਾਸਤੇ ਅਸੀਂ ਤਿਆਰ ਹਾਂ। ਜੇ ਪਾਰਟੀ ਨਹੀਂ ਰਿਵਿਊ ਕਰਦੀ ਤਾਂ ਅਸੀਂ ਮੈਦਾਨ ਦੇ ਵਿੱਚ ਉਤਰਨ ਲਈ ਤਿਆਰ ਹਾਂ। ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੱਤਾ, ਅਸੀਂ ਤਾਂ ਟਿਕਟ ਦੀ ਮੰਗ ਕੀਤੀ, ਹੋਰ ਕੋਈ ਨਹੀਂ ਕੀਤੀ ਵੀ ਅਸੀਂ ਲੜਨਾ ਵਾ। ਇਹ ਹੁਣ ਤੁਸੀਂ ਦੇਖਣਾ ਕਿ ਟਿਕਟ ਤੋਂ ਲੜਾਉਣਾ ਕਿ ਆਜ਼ਾਦ ਲੜਾਉਣਾ। ਸਾਡੇ ਕੋਲ ਜਿਹੜਾ ਵੋਟਰ ਹੈ ਉਹ ਕਾਂਗਰਸ ਪਾਰਟੀ ਤੋਂ ਵੀ ਅਲੱਗਾ ਵੀ ਹੈਗਾ। ਮੈਂ Varinder Phul, AICC human right ਦਾ ਨੈਸ਼ਨਲ ਪ੍ਰੈਜ਼ੀਡੈਂਟ ਹੈ।
ਜੀ, ਇਹ ਫੁੱਲ ਸਾਹਿਬ, ਕਿਉਂ ਆਜ਼ਾਦ ਉਮੀਦਵਾਰ ਤੇ ਚੋਣ ਲੜਨ ਦੀ ਜ਼ਰੂਰਤ ਪਈ?
ਦੇਖੋ, ਮੈਂ AICC human right ਦਾ ਨੈਸ਼ਨਲ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੈਨੂੰ 6 ਮਹੀਨੇ ਪਹਿਲਾਂ ਹੀ ਹਾਈ ਕਮਾਂਡ ਨੇ ਆਵਾਜ਼ ਦੇ ਦਿੱਤੀ ਸੀ ਕਿ ਤੁਸੀਂ ਆਪਣੀ ਤਿਆਰੀ ਕਰੋ ਸੰਸਦ ਦੀ ਅੰਮ੍ਰਿਤਸਰੋਂ, ਔਰ ਅਸੀਂ ਆਪਣੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਔਰ ਹੁਣ ਐਨ ਮੌਕੇ ਦੇ ਉੱਤੇ ਆ ਕੇ, ਐਨ ਮੌਕੇ ਤੇ ਕੀ ਰਾਤ 11:15 ਵਜੇ ਤੱਕ ਵੀ ਮੈਨੂੰ ਫੋਨ ਆਉਂਦਾ ਕਿ ਤੁਹਾਡੀ ਟਿਕਟ ਓਕੇ ਹੋ ਗਈ ਆ ਤੇ ਤੁਸੀਂ ਆਪ ਨਾ ਕੰਮ ਸ਼ੁਰੂ ਕਰ ਦਿਓ। ਪਰ ਉਹ ਸਵੇਰੇ ਦਿਨ ਚੜ੍ਹਦਿਆਂ ਹੀ ਕੋਈ ਸਮਝ ਨਹੀਂ ਲੱਗਦੀ ਵੀ ਇਹ ਕੀ ਹੋਇਆ ਕੀ ਹੈ।
ਕਿਹਨੂੰ ਦੇ ਦਿੱਤੀ ਸੀਟ?
ਸੀਟ ਐਮਪੀ ਔਜਲਾ ਸਾਹਿਬ ਨੂੰ ਦੇ ਦਿੱਤੀ।
ਤੇ ਹੁਣ ਔਜਲਾ ਸਾਹਿਬ ਦੇ ਵਿਰੋਧ ਦੇ ਵਿੱਚ ਕਿਉਂ ਆਜ਼ਾਦ ਉਮੀਦਵਾਰ ਲੜ ਰਹੇ?
ਦੇਖੋ, ਮੇਰਾ ਵਿਰੋਧ ਕਿਸੇ ਨਾਲ ਵੀ ਨਹੀਂ ਹੈਗਾ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਤਾਂ ਸਿਰਫ ਇੱਕ ਗੱਲ ਕਰ ਰਿਹਾ ਕਿ ਠੀਕ ਹੈ, ਸੰਸਦ ਦੇ ਜਿਹੜੇ ਕੰਮ ਬਣਦੇ ਆ, ਜਿੰਨੇ ਵੀ ਪੁਰਾਣੇ ਸਾਂਸਦ ਆਏ ਨੇ ਅੰਮ੍ਰਿਤਸਰ ਦੇ ਵਿੱਚ, ਆਪਾਂ ਉਹਨਾਂ ਨਾਲੋਂ ਵਧੀਆ ਕੰਮ ਕਰਾਂਗੇ, 10 ਗੁਣਾ ਵਧੀਆ ਕੰਮ ਕਰਾਂਗੇ, ਕਿਉਂਕਿ ਸਾਡੀਆਂ ਕੁਝ ਜ਼ਰੂਰੀ ਜਿਹੜੀਆਂ ਅਸੀਂ ਅੰਮ੍ਰਿਤਸਰ ਦੇ ਵਿੱਚ ਨਸ਼ਾ ਮੁਕਤ ਕੀਤਾ ਜਾਏਗਾ ਅੰਮ੍ਰਿਤਸਰ ਨੂੰ, ਅੰਮ੍ਰਿਤਸਰ ਦੀ ਜਨਤਾ ਦੇ ਸਹਿਯੋਗ ਨਾਲ। ਪਹਿਲਾ ਕੰਮ ਸਾਡਾ ਇਹ ਹੋਏਗਾ, ਉਹਦੇ ਨਾਲ ਸਾਡਾ ਯੂਥ ਜਿਹੜਾ ਉਹ ਨਸ਼ੇ ਤੋਂ ਮੁਕਤ ਹੋਵੇਗਾ। ਦੂਸਰੀ ਗੱਲ ਜਿਹੜੀ ਇਹੀ ਹੈ ਕਿ ਇੱਥੇ ਇੰਡਸਟਰੀ ਲਿਆਵਾਂਗੇ, ਪੰਜਾਬ ਸਾਰਾ ਅੰਮ੍ਰਿਤਸਰ ਨੂੰ ਆਬਾਦ ਕਰਾਂਗੇ ਜੋ 80-90 ਦੇ ਦਸ਼ਕ ਦੇ ਵਿੱਚ ਹੁੰਦਾ ਸੀ। ਔਰ ਤੀਸਰੀ ਗੱਲ ਸਾਡੀ ਇਹ ਆ ਵੀ ਅਸੀਂ ਜਿਹੜਾ ਕੁੱਲ ਬਾਰਡਰ ਬੰਦ ਹੈ ਸਾਡਾ, ਉਹਨੂੰ ਖੁਲਾਵਾਂਗੇ। 5 ਤੋਂ 7 ਹਜ਼ਾਰ ਬੰਦਾ ਸਾਡਾ ਜਿਹੜਾ ਕੁਲੀ ਭਰਾ ਉੱਥੇ ਕੰਮ ਕਰ ਰਹੇ ਨੇ, ਜਿਹੜੇ ਅੱਜ ਬੇਰੋਜ਼ਗਾਰ ਹੋ ਕੇ ਬੈਠੇ ਨੇ, ਉਹ ਉਹਨਾਂ ਦੀ ਮੰਗ ਜਿਹੜੀ ਉਹ ਸਭ ਤੋਂ ਪਹਿਲਾਂ ਚੁੱਕਾਂਗੇ ਕਿ ਤਾਂ ਕਿ ਜਿਹੜਾ ਉਹ ਉਹਨਾਂ ਨੂੰ ਰੋਜ਼ਗਾਰ ਮੁਹੱਈਆ ਹੋ ਸਕੇ।
ਫੁੱਲ ਸਾਹਿਬ, ਟਿਕਟ ਮਿਲਣ ਤੋਂ ਪਹਿਲਾਂ ਸਰਵੇ ਹੁੰਦਾ ਵਾ, ਸਰਵੇ ਕੀਤਾ ਹੋਊਗਾ ਹਾਈ ਕਮਾਂਡ ਨੇ, ਤੁਸੀਂ ਇਹਦੇ ਬਾਰੇ ਕਹਿਣਾ ਚਾਹੋਗੇ?
ਦੇਖੋ, ਸਰਵੇ ਤਾਂ ਕੀਤਾ, ਸਰਵੇ ਦੇ ਵਿੱਚ ਹੀ ਜੇ ਅਗਾ ਪਿੱਛਾ ਹੋਇਆ ਤਾਂ ਤਦ ਹੀ ਇਹ ਕੁਝ ਹੋਇਆ।
ਕਿੰਨੇ ਜਾਣੇ ਸੀ ਸਰਵੇ ਦੇ ਵਿੱਚ?
ਸਰਵੇ ਦੇ ਵਿੱਚ ਤਿੰਨ ਜਾਣੇ ਸੀ, ਇੱਕ ਮੈਂ ਸੀ, ਇੱਕ ਸੋਨੀ ਸਾਹਿਬ ਸੀ ਤੇ ਇੱਕ ਔਜਲਾ ਸਾਹਿਬ ਸੀ।
ਤਾਂ ਕਿਵੇਂ ਦੇਖਦੇ ਹੋ, ਕਿਉਂ ਸਰਵੇ ਨੂੰ ਝੁਠਲਾ ਦਿੱਤਾ ਗਿਆ, ਫਿਰ ਕਿਵੇਂ ਸੀਟ ਦਿੱਤੀ ਗਈ?
ਇਹ ਤਾਂ ਵੇਖੋ, ਇਹ ਉਹਨਾਂ ਨੂੰ ਪਤਾ ਵਾ ਜਿਨ੍ਹਾਂ ਨੇ ਇਹ ਸਭ ਕੁਝ ਕੀਤਾ ਵਾ, ਜਾਂ ਵੀ ਕੀ ਉਹਨਾਂ ਦੀ ਮਨਸ਼ਾ ਸੀ, ਇਹ ਤਾਂ ਉਹੀ ਜਾਣਦੇ ਨੇ। ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਕਿਉਂਕਿ ਤੁਸੀਂ ਵੀ ਸਮਝਦੇ ਕਿ ਪਾਰਟੀਆਂ ਦੇ ਵਿੱਚ ਕੀ ਕੁਝ ਚੱਲਦਾ।
ਪਰ ਕੀ ਲੱਗਦਾ ਵੀ ਰਾਤ ਤੁਹਾਨੂੰ ਫੋਨ ਆਉਂਦਾ ਵੀ ਤਿਆਰੀ ਕਰੋ, ਸਵੇਰੇ ਤੁਹਾਨੂੰ ਜਿਹੜਾ ਮਾਨ ਸਨਮਾਨ ਦਿੱਤਾ ਜਾਊਗਾ, ਉਸ ਤੋਂ ਬਾਅਦ ਪਤਾ ਲੱਗਦਾ ਕਿ ਉਹਨਾਂ ਨੂੰ ਟਿਕਟ ਮਿਲ ਗਈ ਹੈ, ਇਹਦਾ ਕੀ ਕਾਰਨ ਸਮਝਦੇ ਹੋ?
ਮੈਂ ਇਸੇ ਕਰਕੇ ਤੇ ਮੈਂ ਇਸੇ ਕਾਰਨ ਮੈਂ ਪੁੱਛ ਰਿਹਾ ਪਾਰਟੀ ਨੂੰ, ਜਿਹੜੇ ਮੇਨ ਪੈਰੋਕਾਰ ਨੇ ਉਹਨਾਂ ਨੂੰ ਮੈਂ ਪੁੱਛ ਰਿਹਾ ਵੀ ਕਾਰਨ ਦੱਸੋ, ਕਿਸ ਤਰ੍ਹਾਂ ਤੁਸੀਂ ਰਿਪੋਰਟਾਂ ਚੇਂਜ ਕਰ ਦਿੱਤੀਆਂ ਇੱਕ ਬੰਦੇ ਦੇ ਹੱਕ ਦੇ ਵਿੱਚ ਜਿਹਦੇ 7 ਐਮਐਲਏ ਖਿਲਾਫ ਨੇ, ਪ੍ਰਧਾਨ ਦੋਨੋਂ ਖਿਲਾਫ ਨੇ। ਉਹ ਕੀ ਆਪਾਂ ਸਮਝਦੇ ਹਾਂ ਕਿ ਉਹ ਜੇ ਉਹਨਾਂ ਨੇ ਲਿਖ ਕੇ ਦਿੱਤਾ ਜਾਂ ਉਲਟ ਬੋਲੇ ਨੇ ਉਹ, ਤੇ ਕਿਉਂ ਬੋਲੇ ਨੇ, ਇਹਦੇ ਉੱਤੇ ਨਿਰੀਖਣ ਕੀਤਾ ਗਿਆ?
ਪਰ ਔਜਲਾ ਸਾਹਿਬ ਨਾਲ ਤਾਂ ਹੁਣ ਸਾਰੇ ਚੱਲ ਰਹੇ ਨੇ ਮੇਰੇ ਖਿਆਲ ਨਾਲ।
ਇਹ ਤਾਂ ਤੁਸੀਂ ਵੀ ਦੇਖ ਰਹੇ ਜੇ ਚੰਗੀ ਤਰ੍ਹਾਂ, ਤੁਹਾਨੂੰ ਵੀ ਪਤਾ, ਪੱਤਰਕਾਰ ਜੇ ਮੇਰੇ ਨਾਲ ਵੱਧ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਨੂੰ ਨਹੀਂ ਪਤਾ, ਉਹ ਵੀ ਤੁਹਾਨੂੰ ਪਤਾ ਨੇ ਕਿ ਚੱਲ ਰਹੇ ਕਿ ਨਹੀਂ ਚੱਲ ਰਹੇ ਔਰ ਕੀ ਰੋਸ ਕੀ ਆ। ਠੀਕ ਹੈ, ਹੌਲੀ ਹੌਲੀ ਮੰਨ ਜਾਣਗੇ, ਮੈਂ ਕਹਿ ਨਹੀਂ ਸਕਦਾ ਵੀ ਪਾਰਟੀ ਦਾ ਹਾਈ ਕਮਾਂਡ ਦਾ, ਪਰ ਇਹ ਕਿ ਜਿਹੜਾ ਪਹਿਲੇ ਦਿਨੋਂ ਦਿਲ ਨਾਲ ਚੱਲਣਾ।
ਪਰ ਕੀ ਲੱਗਦਾ ਨਹੀਂ ਤੁਸੀਂ ਦੋਵੇਂ ਇੱਕੋ ਪਾਰਟੀ ਦੇ ਖੜੇ ਹੋ ਗਏ ਹੋ, ਕੀ ਲੱਗਦਾ ਨਹੀਂ ਚੀਜ਼ ਨਾਲ ਕਿ ਵਿਰੋਧੀਆਂ ਨੂੰ ਮੌਕਾ ਮਿਲੇਗਾ ਜਿੱਤਣ ਦਾ?
ਦੇਖੋ, ਇਹ ਤਾਂ ਹੁਣ ਹਾਈ ਕਮਾਂਡ ਨੂੰ ਸੋਚਣਾ ਪਏਗਾ ਨਾ ਇਸ ਚੀਜ਼ ਦੇ ਉੱਤੇ। ਅਸੀਂ ਤਾਂ ਆਪਣੀ ਹੱਕ ਦੀ ਲੜਾਈ ਲੜਨੀ ਹੈ ਔਰ ਉਹ ਲੜਨ ਵਾਸਤੇ ਅਸੀਂ ਤਿਆਰ ਹਾਂ। ਜੇ ਪਾਰਟੀ ਨਹੀਂ ਰਿਵਿਊ ਕਰਦੀ ਤਾਂ ਅਸੀਂ ਮੈਦਾਨ ਦੇ ਵਿੱਚ ਉਤਰਨ ਲਈ ਤਿਆਰ ਹਾਂ ਪੂਰੇ। ਔਰ ਸਾਡੀਆਂ ਜਿਹੜੀਆਂ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ, ਤੁਸੀਂ ਪਿਛਲੇ ਦਿਨਾਂ ਤੋਂ ਦੇਖ ਵੀ ਰਹੇ ਹੋਗੇ, ਸਾਡੀਆਂ ਜਿਹੜੀਆਂ ਮੀਟਿੰਗਾਂ ਲਗਾਤਾਰ ਪਿੰਡਾਂ 'ਚ, ਸ਼ਹਿਰਾਂ 'ਚ ਚੱਲਦੀਆਂ ਆ ਰਹੀਆਂ।
ਫਿਰ ਵੋਟਰ ਤਾਂ ਤੁਹਾਡੇ ਤੇ ਔਜਲਾ ਸਾਹਿਬ ਦੇ ਸਾਂਝੇ ਨੇ, ਤੇ ਕਿਵੇਂ ਤਾਲਮੇਲ ਬਿਠਾਓਗੇ?
ਦੇਖੋ, ਸਾਡੇ ਕੋਲ ਜਿਹੜਾ ਵੋਟਰ ਹੈ ਉਹ ਕਾਂਗਰਸ ਪਾਰਟੀ ਤੋਂ ਵੀ ਅਲੱਗਾ ਵੀ ਹੈਗਾ, ਕਿਉਂਕਿ ਅਸੀਂ ਜਿਹੜੀ ਸਾਡੀ ਹਿਊਮਨ ਰਾਈਟ ਸੀ ਨਾ, ਇਹਨਾਂ ਨੇ ਪਿੰਡਾਂ ਦੇ ਵਿੱਚ ਜਾ ਜਾ ਕੇ ਆਮ ਜਨਤਾ ਨੂੰ ਜ਼ਿਆਦਾ ਜੋੜਿਆ। ਉਸੇ ਚੀਜ਼ ਕਰਕੇ ਅਸੀਂ ਪਾਰਟੀ ਕੋਲੋਂ ਮੰਗ ਰਹੇ ਹਾਂ, ਜੇ ਇਹ ਇੱਕੋ ਓਨੇ ਹੀ ਵੋਟਰ ਹੋਣ ਤਾਂ ਫਿਰ ਤਾਂ ਅਸੀਂ ਵੀ ਨਹੀਂ ਲੜਾਈ ਲੜਾਂਗੇ। ਅਸੀਂ ਤਾਂ ਇਹੋ ਕਹਿ ਰਹੇ ਹਾਂ ਵੀ ਸਾਡੇ ਕੋਲ ਇੰਨੀ ਇਹ ਜਿਹੜੀ ਆ ਅੰਮ੍ਰਿਤਸਰ ਦੇ ਵਿੱਚ 1.5 ਤੋਂ 2 ਲੱਖ ਵੋਟ ਵੱਖਰੀ ਹੋਣ ਦੇ ਬਾਵਜੂਦ ਵੀ ਔਰ ਨਹੀਂ ਸਾਨੂੰ ਵੇਖਿਆ ਜਾ ਰਿਹਾ, ਕਿਉਂਕਿ ਜੇ ਸਾਡੀ ਜਿਹੜੀ AICC human right ਦੀ ਜਿਹੜੀ ਵੋਟ ਆ, ਉਹ ਜੇ ਪੈ ਜਾਂਦੀ, ਸਾਨੂੰ ਪੈ ਜਾਂਦੀ ਹੈ ਪਾਰਟੀ ਟਿਕਟ, ਔਰ ਇਹ ਯਕੀਨੀ ਬਣ ਜਾਂਦੀ ਹੈ ਜਿੱਤ ਜਿਹੜੀ ਆ, ਉੱਥੇ ਪਾਰਟੀ ਨੂੰ ਸੋਚਣਾ ਨਹੀਂ ਪੈਂਦਾ ਕਿ ਵੀ ਜਿੱਤ ਹਾਰ, ਜਿੱਤਿਆ ਕਿ ਹਾਰਿਆ।
ਫੁੱਲ ਸਾਹਿਬ, ਹਾਈਕਮਾਨ ਨੂੰ ਜਾਂ ਪੰਜਾਬ ਪ੍ਰਧਾਨ ਨੂੰ ਜਾਂ ਹੋਰ ਵੱਡੇ ਜਿਹੜੇ ਲੀਡਰ ਨੇ ਉਹਨਾਂ ਨੂੰ ਇਸ ਬਾਰੇ ਦੱਸਿਆ ਤੁਸੀਂ, ਜਿਹੜੇ ਦਾਅਵੇਦਾਰੀ ਤੁਹਾਡੀ ਸੀ ਇਸ ਬਾਰੇ?
ਮੈਂ ਦੇਖੋ, ਮੈਂ ਸੰਦੇਸ਼ੇ ਸਾਰਿਆਂ ਨੂੰ ਭੇਜ ਦਿੱਤੇ ਆ ਔਰ ਮੀਡੀਆ ਦੇ ਚੈਨਲ ਰਾਹੀਂ ਵੀ ਸਾਰਿਆਂ ਨੂੰ ਸੰਦੇਸ਼ੇ ਪਹੁੰਚ ਚੁੱਕੇ ਨੇ ਔਰ ਦਿੱਲੀ ਹਾਈ ਕਮਾਂਡ ਨੂੰ ਵੀ ਭੇਜ ਦਿੱਤਾ ਹੋਇਆ ਕਿ ਠੀਕ ਹੈ ਵੀ ਅਸੀਂ ਹੋਰ 2-4 ਦਿਨ ਵੇਟ ਕਰਾਂਗੇ, ਨਹੀਂ ਤਾਂ ਅਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ।
ਕੀ ਕੀ ਅਲਟੀਮੇਟ ਦਿੱਤਾ ਤੁਸੀਂ ਹੁਣ 10 ਦਿਨ ਦਾ ਜਿਹੜਾ?
ਅੰਮ੍ਰਿਤਸਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਹੁਣ 2-3 ਦਿਨ ਦਾ ਹੀ ਅਲਟੀਮੇਟਮ ਰਹਿ ਗਿਆ।
ਜੀ, ਕੀ ਉਹਦੇ ਵਿੱਚ ਦੱਸੋ?
ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੱਤਾ, ਅਸੀਂ ਤਾਂ ਟਿਕਟ ਦੀ ਮੰਗ ਕੀਤੀ, ਹੋਰ ਕੋਈ ਨਹੀਂ ਕੀਤੀ ਵੀ ਅਸੀਂ ਲੜਨਾ ਵਾ। ਇਹ ਹੁਣ ਤੁਸੀਂ ਦੇਖਣਾ ਕਿ ਟਿਕਟ ਤੋਂ ਲੜਾਉਣਾ ਕਿ ਆਜ਼ਾਦ ਲੜਾਉਣਾ।
ਪਰ ਸੀਟ ਤਾਂ ਐਲਾਨ ਦਿੱਤੀ ਗਈ ਹੈ ਨਾ?
ਮੈਂ ਕੀ ਤੁਹਾਨੂੰ ਇੱਕੋ ਗੱਲ ਕਹਿ ਰਿਹਾ ਵੀ ਅਸੀਂ ਆਜ਼ਾਦ ਲੜਨ ਲਈ ਤਿਆਰ ਆ। ਅਸੀਂ ਤਾਂ ਇਹ ਕਹਿ ਨਹੀਂ ਰਹੇ, ਜੇ ਪਾਰਟੀ ਨਹੀਂ ਇਹਦੇ ਰਿਵਿਊ ਕਰਦੀ ਤਾਂ ਅਸੀਂ ਆਜ਼ਾਦ ਲੜਨ ਲਈ ਤਿਆਰ ਬੈਠੇ ਹਾਂ।
ਪਰ ਕੀ ਲੱਗਦਾ ਟਿਕਟ ਬਦਲ ਸਕਦੀ ਹੈ?
ਦੇਖੋ, ਜੇ ਟਿਕਟ ਦੀ ਗੱਲ ਕਰੀਏ ਤਾਂ ਇਹ ਤੁਸੀਂ ਦੇਖਦੇ ਰਹੇ ਹੋਣੇ ਕਿ ਪਿਛਲੀ ਵਾਰੀ ਵੀ ਇਹ ਕੁਝ ਟਿਕਟਾਂ ਦੀ ਰਿਵਿਊ ਹੋਈ ਸੀ ਔਰ ਅੱਜ ਤੋਂ ਜੇ ਪਹਿਲਾਂ ਪਿਛਲਾ ਇਤਿਹਾਸ ਵੀ ਖੋਲ੍ਹ ਕੇ ਵੇਖੀਏ, ਪਹਿਲਾਂ ਵੀ ਇਹ ਚੱਲਦਾ ਰਿਹਾ ਕਿ ਜਿੱਥੇ ਜ਼ਰੂਰਤ ਪੈਂਦੀ ਸੀ ਪਾਰਟੀ ਨੂੰ ਲੱਗਦਾ ਸੀ, ਉੱਥੇ ਪਾਰਟੀ ਇਹ ਕੁਝ ਕਰਦੀ ਰਹੀ ਹੈ।